ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਜਿਹੜਾ ਵਿਸ਼ੇਸ਼ ਪੇਪਰ ਕਰਦੇ ਪਏ ਹਾਂ R4, ਉਹਦੇ ਬੇਟਾ ਚੌਥੇ ਸਵਾਲ ਤੇ ਆ ਗਏ। ਕਹਿੰਦਾ ਇੱਕ ਆਇਤਾਕਾਰ ਜਲ ਭੰਡਾਰ ਵਿੱਚ 42,000 ਲੀਟਰ ਪਾਣੀ ਆਉਂਦਾ ਹੈ। ਇਹਦੇ ਵਿੱਚ ਬੇਟਾ ਤੁਸੀਂ ਇੱਕ ਘਣ ਮੀਟਰ ਦੇ ਵਿੱਚ 1000 ਲੀਟਰ ਹੁੰਦਾ, ਇਹ ਤੁਸੀਂ ਚੇਤੇ ਰੱਖਣਾ, ਇਹਦੇ ਵਿੱਚ ਇਹੀ ਸੀਕਰੇਟ ਆ ਬਸ, ਠੀਕ ਹੈ। ਤਾਂ 42 ਘਣ ਮੀਟਰ ਆ ਜਾਊਗਾ ਇਹਦਾ ਪਾਣੀ ਹੈ ਜਿਹੜਾ, ਜਾਂ 42,000 ਲੀਟਰ ਜਾਂ 42 ਘਣ ਮੀਟਰ, ਕਿਉਂਕਿ ਬੇਟਾ ਉਹਦੇ ਟੈਕਨੀਕਲ ਨੁਕਤੇ ਰੱਖੇ ਹੁੰਦੇ ਆ ਸਵਾਲਾਂ ਦੇ ਵਿੱਚ। ਤਾਂ ਜਲ ਭੰਡਾਰ ਦੀ ਲੰਬਾਈ, ਤਾਂ ਬੇਟਾ ਜਦੋਂ ਇਸ ਤਰ੍ਹਾਂ ਦਾ ਸਵਾਲ ਆਉਂਦਾ ਤਾਂ ਅਸੀਂ ਇਹਦੀ ਪਿਕਚਰ ਜਦੋਂ ਬਣਾ ਲੈਂਦੇ ਹਾਂ, ਲਗਭਗ ਅੱਧਾ ਸਵਾਲ ਨਾਲ ਦੀ ਨਾਲ ਹੀ ਨਿਕਲ ਜਾਂਦਾ। ਆ ਬੇਟਾ ਇੱਕ ਜਲ ਭੰਡਾਰ ਆ, ਆਇਤਾਕਾਰ ਆ, ਇਹਦੀ ਲੰਬਾਈ ਉਹਨੇ ਦਿੱਤੀ ਹੋਈ ਹੈ 16, ਲੰਬਾਈ ਕਿੰਨੀ ਦਿੱਤੀ ਹੋਈ ਹੈ 6 ਮੀਟਰ ਤੇ ਚੌੜਾਈ 3.5 ਮੀਟਰ, ਠੀਕ ਹੈ ਬੇਟਾ। ਤਾਂ ਇਹਦਾ ਆਇਤਨ ਤੁਹਾਨੂੰ ਪਤਾ, ਆਇਤਨ ਕਿਹਦੇ ਬਰਾਬਰ ਹੁੰਦਾ ਆ? ਆਇਤਨ ਕੀ ਹੁੰਦਾ? ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਉਚਾਈ ਅਸੀਂ ਕੱਢਣੀ ਹੈ ਜਾਂ ਡੂੰਘਾਈ ਕੱਢਣੀ ਹੈ ਤਾਂ x ਮੰਨ ਲੈਂਦੇ ਆ। ਤਾਂ ਆਇਤਨ ਬਰਾਬਰੇ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ ਬਰਾਬਰੇ ਕਿੰਨਾ? 42,000 ਲੀਟਰ ਸੀ ਨਾ, ਤੇ 42 ਘਣ ਮੀਟਰ ਆ ਗਏ ਨਾ, 42 ਘਣ ਮੀਟਰ, ਠੀਕ ਹੈ ਬੇਟਾ। ਤਾਂ ਲੰਬਾਈ ਕਿੰਨੀ ਹੈ? 6, ਚੌੜਾਈ ਕਿੰਨੀ ਹੈ? 3.5 ਤੇ ਉਚਾਈ ਅਸੀਂ x ਮੰਨੀ ਹੈ, ਬਰਾਬਰੇ 42। ਇਹਨੂੰ ਕੱਟ ਦੇਵਾਂਗੇ, 6 7 42, ਤੇ ਇਹ 3.5 ਉੱਧਰ ਜਾ ਕੇ ਭਾਗ ਹੋ ਜਾਣਗੇ, 7/3.5 ਇਹ ਬੇਟਾ 2 ਨਾਲ ਕੱਟੇ ਜਾਣਗੇ, ਜਾਂ ਇਹਨੂੰ 35/10 ਕਰ ਲਓ, ਠੀਕ ਹੈ, ਡੈਸੀਮਲ ਖਤਮ ਕਰ ਲੈਂਦੇ ਆ। ਤਾਂ x ਬਰਾਬਰ 7 ਗੁਣਾ 10/35, ਠੀਕ ਹੈ ਬੇਟਾ। ਤੇ ਸੱਤੂ ਪੰਜਾ 35 ਤੇ 5 ਦੂਣੀ 10, ਤਾਂ x ਬਰਾਬਰ 2 ਮੀਟਰ ਉੱਤਰ ਆ ਜਾਊਗਾ। ਇਹਦੀ ਜਿਹੜੀ ਉਸ ਜਲਸ਼ਾਈ ਦੀ ਜਿਹੜਾ ਹੈਗਾ ਜਲ ਭੰਡਾਰ, ਉਹਦੀ ਉਚਾਈ ਕਿੰਨੀ, ਡੂੰਘਾਈ ਜਾਂ ਉਚਾਈ ਕਿੰਨੀ ਹੋਊਗੀ? 2 ਮੀਟਰ। A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਸਵਾਲ ਨੰਬਰ 5, ਸਧਾਰਨ ਵਿਆਜ ਤੇ ਪ੍ਰਤੀ ਸਾਲ ਕਿੰਨੇ ਪ੍ਰਤੀਸ਼ਤ ਸਾਲਾਨਾ ਦਰ ਤੇ ਕੋਈ ਰਕਮ 15 ਸਾਲਾਂ ਵਿੱਚ ਚੌਗੁਣੀ ਹੋ ਜਾਵੇਗੀ? ਠੀਕ ਹੈ ਬੇਟਾ। ਤਾਂ ਬੇਟਾ ਇਸ ਤਰ੍ਹਾਂ ਦੇ ਸਵਾਲਾਂ ਦੇ ਵਿੱਚ ਬੇਟਾ ਅਸੀਂ ਮੂਲਧਨ ਮੰਨੋ ਮੂਲਧਨ ਮੰਨੋ ਮੂਲਧਨ ਮੂਲਧਨ ਬਰਾਬਰ 100, ਠੀਕ ਹੈ ਬੇਟਾ। ਮੰਨੋ ਮੂਲਧਨ ਬਰਾਬਰ 100 ਰੁਪਈਆ ਤੇ ਜਿਹੜੀ ਹੈਗੀ ਹੈ ਕਿੰਨੇ ਸਾਲਾਂ ਵਿੱਚ 4 ਗੁਣਾ ਹੋ ਜਾਵੇਗੀ, ਤਾਂ ਕੁੱਲ ਧਨ ਕਿੰਨਾ ਬੇਟਾ? ਕੁੱਲ ਧਨ ਕਿੰਨਾ ਬਣ ਜੂਗਾ? 400, ਕਿਉਂਕਿ 4 ਗੁਣਾ ਹੋ ਜਾਊਗੀ। ਠੀਕ ਹੈ ਬੇਟਾ, ਮੂਲਧਨ 100, ਕੁੱਲ ਧਨ ਜਿਹੜਾ ਹੈਗਾ 400 ਬਣ ਗਿਆ ਤੇ ਵਿਆਜ ਕਿੰਨਾ ਬਣ ਗਿਆ ਬੇਟਾ? ਇਸ ਲਈ ਵਿਆਜ ਕਿੰਨਾ ਬਣ ਜੂਗਾ? 400, ਕੁੱਲ ਧਨ 400 ਮਾਈਨਸ 100 ਬਰਾਬਰ 300 ਰੁਪਈਆ। ਠੀਕ ਹੈ, ਤਾਂ ਦਰ ਦਾ ਫਾਰਮੂਲਾ ਕੀ ਹੁੰਦਾ? ਦਰ ਬਰਾਬਰ ਸਧਾਰਨ ਵਿਆਜ ਗੁਣਾ 100 ਬਟਾ ਮੂਲਧਨ ਗੁਣਾ ਸਮਾਂ। ਤਾਂ ਸਧਾਰਨ ਵਿਆਜ ਕਿੰਨਾ ਬੇਟਾ? ਸਧਾਰਨ ਵਿਆਜ ਕਿੰਨਾ ਹੈਗਾ ਆ ਸਾਡੇ ਕੋਲੇ? 300 ਰੁਪਈਆ। ਠੀਕ ਹੈ, 300 ਗੁਣਾ 100 ਤੇ ਮੂਲਧਨ ਕਿੰਨਾ ਬੇਟਾ? 100 ਰੁਪਈਆ ਸੀਗਾ ਤੇ ਸਮਾਂ ਕਿੰਨਾ ਦਿੱਤਾ ਹੋਇਆ ਇਹਨੇ? ਸਮਾਂ ਸਵਾਲ ਦੇ ਵਿੱਚ ਦੇਖੋ 15। ਠੀਕ ਹੈ, ਆ 100 ਨਾਲ 100 ਕੱਟੇ ਗਏ, 15 ਦੂਣਾ 30, 20, 20% ਬੇਟਾ ਸਾਲਾਨਾ ਦਰ ਦੇ ਨਾਲ ਜਿਹੜੀ ਇਹ ਰਾਸ਼ੀ ਹੈ 15 ਸਾਲਾਂ ਵਿੱਚ 4 ਗੁਣਾ ਹੋ ਜਾਵੇਗੀ, ਬਰਾਬਰੇ 20% ਉੱਤਰ ਆ ਗਿਆ। ਤਾਂ ਆਪਾਂ ਦੇਖਦੇ ਹਾਂ ਬੇਟਾ 20% ਕਿੱਥੇ ਦਿੰਦਾ ਪਿਆ। D1 20% ਦਿੰਦਾ ਪਿਆ, D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 5। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।